ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ YouTube tractor ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ। ਅੱਜ ਅਸੀਂ ਲੈ ਕੇ ਆਏ ਹਾਂ ਜੀ ਸਿਗਮਾ ਸਿਟੀ ਵਿੱਚ ਪਲਾਟ ਵਿਕਾਊ ਨੇ, ਏਰੀਆ ਕੈਥਲ, ਸਟਾਰਟਿੰਗ ਰੇਟ 25,000 ਰੁਪਏ ਗਜ਼, 25,000 ਨੂੰ ਗਜ਼ ਸਟਾਰਟਿੰਗ ਰੇਟ ਹੈ। 30 ਫੁੱਟ ਗਲੀ, ਸਾਰੀਆਂ ਸੁਵਿਧਾਵਾਂ ਮਿਲ ਜਾਣਗੀਆਂ, ਵਧੀਆ ਪਾਰਕ। ਬਾਕੀ ਨੰਬਰ ਨੋਟ ਕਰ ਲਓ ਜੀ, 86840 92203, 86840 92203। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਿਗਮਾ ਸਿਟੀ ਵਿੱਚ ਪਲਾਟ ਨੇ ਜਿਹੜੇ ਕੈਥਲ ਏਰੀਆ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ ਜੀ, ਇਹ ਨੰਬਰ ਤੇ ਕਾਲ ਕਰਕੇ। ਸਪਿਰਿਟ AC ਵਿਕਾਊ ਹੈ, ਸ਼ਹਿਰ ਰਾਮਪੁਰਾ ਫੁੱਲ ਬਠਿੰਡਾ, ਰੇਟ 16,000, 16,000 ਰੁਪਏ ਰੇਟ ਰੱਖੇ ਗਏ ਜੀ। ਸਪਿਰਿਟ AC ਵਿਕਾਊ ਹੈ, ਸ਼ਹਿਰ ਰਾਮਪੁਰਾ ਫੁੱਲ ਬਠਿੰਡਾ। 78149 66129, ਇਸ ਨੰਬਰ ਤੇ ਫੋਨ ਕਰਕੇ AC ਤੁਸੀਂ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ। ਜਿਹੜੇ ਵੀਰ ਵੀਡੀਓ ਨੂੰ ਵੇਖ ਰਹੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ। ਈਟੀਓਸ ਲੀਵਾ ਗੱਡੀ ਵਿਕਾਊ ਆ, 2013 ਮਾਡਲ, 2 ਲੱਖ ਰੁਪਏ ਡਿਮਾਂਡ ਰੱਖੀ ਗਈ ਹੈ। ਏਰੀਆ ਪਿੰਡ ਹੋਠੀਆਂ ਖਡੂਰ ਸਾਹਿਬ, ਏਰੀਆ ਜੀ ਪਿੰਡ ਹੋਠੀਆਂ ਖਡੂਰ ਸਾਹਿਬ, 2013 ਮਾਡਲ ਈਟੀਓਸ ਲੀਵਾ ਗੱਡੀ ਵਿਕਾਊ ਆ, 2 ਲੱਖ ਰੁਪਏ ਡਿਮਾਂਡ ਰੱਖੀ ਗਈ ਹੈ। ਬਾਕੀ ਕਾਗਜ਼ ਵਗੈਰਾ ਪੂਰੇ ਨੇ ਜੀ, ਗੱਡੀ ਦੇ ਵਿੱਚ ਕੋਈ ਵੀ ਕਮੀ ਪੇਸ਼ੀ ਨਹੀਂ ਹੈਗੀ। 78887 86599, ਇਸ ਨੰਬਰ ਤੇ ਫੋਨ ਕਰਕੇ ਈਟੀਓਸ ਲੀਵਾ ਗੱਡੀ 2013 ਮਾਡਲ 2 ਲੱਖ ਰੁਪਏ ਦੇ ਵਿੱਚ ਤੁਸੀਂ ਗੱਡੀ ਨੂੰ ਖਰੀਦ ਸਕਦੇ ਹੋ। ਮਹਿੰਦਰਾ 575 ਟਰੈਕਟਰ ਵਿਕਾਊ ਹੈ ਜੀ, 2011 ਮਾਡਲ, ਜੰਮੂ ਨੰਬਰ, 90% ਟਾਇਰ ਨੇ, ਏਰੀਆ ਫਿਰੋਜ਼ਪੁਰ, 90% ਟਾਇਰਾਂ ਦੀ ਕੰਡੀਸ਼ਨ, ਫਿਰੋਜ਼ਪੁਰ ਏਰੀਆ ਜੀ, ਜੰਮੂ ਨੰਬਰ, 2011 ਮਾਡਲ ਮਹਿੰਦਰਾ 575 ਟਰੈਕਟਰ ਵਿਕਾਊ ਹੈ ਜੀ, 2,25,000 ਰੁਪਏ ਰੇਟ ਰੱਖੇ ਗਏ ਜੀ। ਬਾਕੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। 94177 16465, 94177 16465, ਇਸ ਨੰਬਰ ਤੇ ਫੋਨ ਕਰਕੇ ਮਹਿੰਦਰਾ 575 ਟਰੈਕਟਰ 2011 ਮਾਡਲ 2,25,000 ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਮਰੂਤੀ 800 ਗੱਡੀ ਵਿਕਾਊ ਹੈ ਜੀ, ਮਰੂਤੀ 800 ਗੱਡੀ ਵਿਕਾਊ ਆ, 2000 ਮਾਡਲ ਹੈ, AC ਹੀਟਰ ਦੀ ਓਕੇ ਹੈ ਜੀ, ਅਲਾਈ ਵੀਲ ਪਵਾਏ ਹੋਏ ਨੇ, ਸੈਂਟਰ ਲੌਕ, 48,000 ਰੁਪਏ ਡਿਮਾਂਡ ਰੱਖੀ ਗਈ ਹੈ, ਏਰੀਆ ਮੁਕਤਸਰ ਸਾਹਿਬ ਹੈ ਜੀ। ਕੰਡੀਸ਼ਨ ਜਮਾ ਓਕੇ ਹੈ ਗੱਡੀ ਦੀ, ਬਸ ਤੁਸੀਂ ਡੀਲ ਕਰ ਸਕਦੇ ਹੋ। ਮਾਲਕ ਵੀਰ ਦਾ ਨੰਬਰ ਨੋਟ ਕਰ ਲਓ ਜੀ, 94637 81355, 94637 81355। ਇਸ ਨੰਬਰ ਤੇ ਫੋਨ ਕਰਕੇ ਮਰੂਤੀ 800 ਗੱਡੀ ਹੈ ਜਿਹੜੀ ਤੁਸੀਂ 2000 ਮਾਡਲ 48,000 ਰੁਪਏ ਦੇ ਵਿੱਚ ਤੁਸੀਂ ਗੱਡੀ ਨੂੰ ਖਰੀਦ ਸਕਦੇ ਹੋ ਜੀ। 2000 ਮਾਡਲ ਗੱਡੀ ਹੈ, ਇਹ ਤੁਸੀਂ ਖਰੀਦ ਸਕਦੇ ਹੋ।
ਸਟੈਂਡਰਡ 450 ਟਰੈਕਟਰ ਵਿਕਾਊ ਹੈ ਜੀ, 2014 ਮਾਡਲ, ਪਹਿਲੇ ਨਾਂ ਹੈ ਜੀ, ਡਬਲ ਕਲੱਚ, ਨਵੀਂ ਬੈਟਰੀ, ਏਰੀਆ ਖੇਮਕਰਨ ਪੱਟੀ। 3,20,000 ਰੁਪਏ ਟਰੈਕਟਰ ਦਾ ਰੇਟ ਰੱਖਿਆ ਗਿਆ। ਬਾਕੀ ਤੁਸੀਂ ਮੌਕੇ ਤੇ ਵਾਹ ਕੇ, ਚਲਾ ਕੇ, ਚੈੱਕ ਕਰਕੇ ਪੂਰੀ ਤਸੱਲੀ ਦੇ ਨਾਲ ਖਰੀਦ ਸਕਦੇ ਹੋ। ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ, ਦੇਖ ਸਕਦੇ ਹੋ। 2014 ਮਾਡਲ ਹੈ ਜੀ, ਡਬਲ ਕਲੱਚ ਹੈ, ਪਹਿਲੇ ਨਾਂ ਹੈ, ਨਵੀਂ ਬੈਟਰੀ ਹੈ, 320 ਰੇਟ ਰੱਖਿਆ ਗਿਆ। 94780 37 400, 94780 37 400, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਟੈਂਡਰਡ 450 ਟਰੈਕਟਰ ਨੂੰ ਖਰੀਦ ਸਕਦੇ ਹੋ। TVS scooty ਵਿਕਾਊ ਹੈ ਜੀ, TVS scooty ਵਿਕਾਊ ਆ, 2015 ਮਾਡਲ, ਪੰਜਾਬ ਨੰਬਰ, ਏਰੀਆ ਬਰਨਾਲਾ, 40,000 ਰੁਪਏ ਰੇਟ ਰੱਖਿਆ ਗਿਆ। ਕੰਡੀਸ਼ਨ ਜਮਾ ਸਾਫ਼ ਹੈ ਜੀ, 40,000 ਰੁਪਏ ਰੇਟ ਰੱਖਿਆ ਗਿਆ ਜੀ। ਸਕੂਟੀ ਵਿਕਾਊ ਆ, 2015 ਮਾਡਲ। 94655 20583, 94655 20583, ਇਸ ਨੰਬਰ ਤੇ ਫੋਨ ਕਰਕੇ ਸਕੂਟੀ 2015 ਮਾਡਲ 40,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਅੱਗੇ ਵੱਧ ਤੋਂ ਵੱਧ ਤੁਸੀਂ ਵੀਡੀਓ ਕਿਤੇ ਵੀ ਸ਼ੇਅਰ ਕਰ ਸਕਦੇ ਹੋ, WhatsApp, Facebook, ਕਿਤੇ ਵੀ ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਮਰੂਤੀ 800 ਗੱਡੀ ਵਿਕਾਊ ਹੈ ਜੀ। ਗੱਡੀ 2006 ਮਾਡਲ, ਏਰੀਆ ਜੈਤੋ ਫਰੀਦਕੋਟ। ਗੱਡੀ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਜੀ। 60,000 ਰੁਪਏ ਗੱਡੀ ਦਾ ਰੇਟ ਰੱਖਿਆ ਗਿਆ। ਮਰੂਤੀ 800 ਗੱਡੀ ਵਿਕਾਊ ਆ, 2006 ਮਾਡਲ, ਏਰੀਆ ਜੈਤੋ ਫਰੀਦਕੋਟ, 60,000 ਰੁਪਏ ਗੱਡੀ ਦਾ ਰੇਟ ਹੈ ਜੀ। ਬਾਕੀ ਨੰਬਰ ਦਿੱਤਾ ਹੋਇਆ ਮਾਲਕ ਦੇ, ਇਸ ਨੰਬਰ ਤੇ ਗੱਲ ਕਰ ਸਕਦੇ ਹੋ, 94176 16369, 94176 16369। ਇਸ ਨੰਬਰ ਤੇ ਫੋਨ ਕਰਕੇ ਮਰੂਤੀ 800 ਗੱਡੀ 2006 ਮਾਡਲ ਨੂੰ 60,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਟਰਾਲੀ ਵਿਕਾਊ ਹੈ ਜੀ, ਟਰਾਲੀ ਦਾ ਰੇਟ ਹੈ 40,000, ਏਰੀਆ ਮੋਗਾ। ਕੰਡੀਸ਼ਨ ਦੇਖ ਸਕਦੇ ਹੋ, ਵੀਰ ਨੇ ਵਧੀਆ ਵੀਡੀਓ ਬਣਾ ਕੇ ਭੇਜੀ ਹੈ ਟਰਾਲੀ ਦੀ, ਚਾਰ ਚੁਫੇਰੋਂ ਦਿਖਾਇਆ ਹੋਇਆ ਜੀ। 40,000 ਰੁਪਏ ਰੇਟ ਰੱਖਿਆ ਗਿਆ। ਬਾਕੀ ਤੁਸੀਂ ਨੰਬਰ ਨੋਟ ਕਰ ਲਓ, 9814424379, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜੇਕਰ ਤੁਸੀਂ ਵੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਨੰਬਰ ਨੋਟ ਕਰ ਲਓ ਜੀ, 9877988446, ਇਹ ਸਾਡਾ WhatsApp number ਹੈ ਜੀ। ਇਸ ਨੰਬਰ ਤੇ 5 ਤੋਂ 7 ਫੋਟੋਆਂ, ਪ੍ਰੋਪਰ ਵੀਡੀਓ, ਸਾਰੀ ਜਾਣਕਾਰੀ ਨੰਬਰ ਤੁਸੀਂ WhatsApp ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਐਡ ਲਾ ਦੇਂਗੇ ਜੀ। fortuner ਗੱਡੀ ਵਿਕਾਊ ਹੈ ਜੀ। ਗੱਡੀ 2013 ਮਾਡਲ ਲਾਸਟ ਹੈ ਜੀ, ਲਾਸਟ ਮਾਡਲ 2013 ਜੀ। fortuner ਗੱਡੀ ਵਿਕਾਊ ਹੈ, 4x2, ਫੁੱਲ ਇੰਸ਼ੋਰੈਂਸ, ਪਹਿਲੇ ਨਾਂ ਹੈ ਜੀ, ਏਰੀਆ ਸੰਗਰੂਰ। 10 ਲੱਖ ਰੁਪਇਆ ਗੱਡੀ ਦਾ ਰੇਟ ਰੱਖਿਆ ਗਿਆ। ਬਾਕੀ ਤੁਸੀਂ ਦੇਖ ਸਕਦੇ ਹੋ, 99886 59 ਪੂਰਾ 900, 99886 59 ਪੂਰਾ 900, ਇਸ ਨੰਬਰ ਤੇ ਫੋਨ ਕਰਕੇ ਤੁਸੀਂ fortuner ਗੱਡੀ 2013 ਮਾਡਲ 4x2 10 lakh ਰੁਪਏ ਦੇ ਵਿੱਚ ਤੁਸੀਂ ਇਸ ਗੱਡੀ ਨੂੰ ਖਰੀਦ ਸਕਦੇ ਹੋ। ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ। 12 ਕਿੱਲੇ ਜ਼ਮੀਨ ਵਿਕਾਊ ਹੈ ਜੀ, ਦੋ ਮੋਟਰਾਂ ਚੀਕਾ ਪਟਿਆਲਾ ਰੋਡ ਤੇ 12 ਕਿੱਲੇ ਜ਼ਮੀਨ ਵਿਕਾਊ ਆ, ਵਿੱਚ ਦੋ ਮੋਟਰਾਂ ਨੇ, ਚੀਕਾ ਪਟਿਆਲਾ ਰੋਡ ਤੇ ਹੈ ਜੀ। ਮਜਬੂਰੀ ਕਰਕੇ ਜਲਦੀ ਵਾਹਨ ਵੇਚਣਾ। ਆਸੇ-ਪਾਸੇ ਜ਼ਮੀਨ ਦਾ ਰੇਟ ਲੱਖ ਰੁਪਏ ਕਿੱਲੇ ਦਾ ਜੀ। ਇਹ ਵੀਰ 50 ਲੱਖ ਕਿੱਲਾ ਵੇਚ ਰਹੇ ਨੇ। ਰੋਡ ਦਾ ਫਰੰਟ ਹੈ ਤੇ ਕੋਲੇ ਫੈਕਟਰੀ ਹੈ। 86840 92203, ਇਸ ਨੰਬਰ ਤੇ ਫੋਨ ਕਰਕੇ ਤੁਸੀਂ 12 ਕਿੱਲੇ ਜ਼ਮੀਨ ਵਿੱਚ ਦੋ ਮੋਟਰਾਂ ਨੇ ਜੀ, ਰੋਡ ਦੇ ਉੱਤੇ ਜ਼ਮੀਨ ਹੈ, ਆਸੇ-ਪਾਸੇ ਦਾ ਵਾਹਨ 85 ਲੱਖ ਰੁਪਏ ਕਿੱਲਾ ਵਿਕਿਆ ਤੇ ਇਹ ਵੀਰ 50 ਲੱਖ ਰੁਪਏ ਨੂੰ ਕਿੱਲਾ ਵੇਚ ਰਹੇ ਨੇ। ਤੁਸੀਂ ਇਹ ਨੰਬਰ ਤੇ ਕਾਲ ਕਰਕੇ ਖਰੀਦ ਸਕਦੇ ਹੋ। ਨੰਬਰ ਇੱਕ ਵਾਰ ਫੇਰ ਨੋਟ ਕਰ ਲਓ, ਮਜਬੂਰੀ ਦੇ ਤੌਰ ਤੇ ਵੀਰ ਵਾਹਨ ਵੇਚ ਰਿਹਾ। 86840 92203, 86840 92203, ਇਹ ਮਾਲਕ ਵੀਰ ਦਾ ਨੰਬਰ ਹੈ। ਇਸ ਨੰਬਰ ਤੇ ਕਾਲ ਕਰਕੇ ਜ਼ਮੀਨ ਬਾਰੇ ਸਾਰੀ ਜਾਣਕਾਰੀ ਲੈ ਕੇ ਤੁਸੀਂ ਖਰੀਦ ਸਕਦੇ ਹੋ ਤੇ ਵੀਡੀਓ ਨੂੰ ਅੱਗੇ ਜਰੂਰ ਸ਼ੇਅਰ ਕਰਿਓ ਜੀ, ਤਾਂ ਕਿ ਇਹ ਵੀਰ ਦੀ ਮਦਦ ਹੋ ਸਕੇ, ਜ਼ਮੀਨ ਜਲਦੀ ਤੋਂ ਜਲਦੀ ਸੇਲ ਹੋ ਸਕੇ। ਇਸ ਵੀਰ ਨੂੰ ਪੈਸਿਆਂ ਦੀ ਲੋੜ ਸੀ, ਇਸ ਕਰਕੇ ਵੇਚ ਰਹੇ ਨੇ। ਸੋ ਅੱਗੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਜਿਹੜੇ ਵੀਰ ਚੈਨਲ ਨੂੰ ਸਪੋਰਟ ਕਰ ਰਹੇ ਨੇ, ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਕਰਦੇ ਹਾਂ ਜੀ ਤੁਸੀਂ ਚੈਨਲ ਨੂੰ ਅੱਗੇ ਤੋਂ ਵੀ ਐਦਾਂ ਹੀ ਸਪੋਰਟ ਕਰੋਗੇ। ਸੋ ਸਾਰੇ ਜਣੇ ਲਾਈਕ ਸ਼ੇਅਰ ਵੀਡੀਓ ਨੂੰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟਾਂ ਦੇ ਵਿੱਚ ਇੱਕ ਵਾਰ ਫਿਰ ਵਾਹਿਗੁਰੂ ਜ਼ਰੂਰ ਲਿਖ ਦਿਓ ਜੀ। ਇੱਕ ਕਿੱਲਾ ਤੇ 4 ਕਨਾਲ ਜ਼ਮੀਨ ਵਿਕਾਊ ਆ, ਇੱਕ ਕਿੱਲਾ 4 ਕਨਾਲਾਂ ਜ਼ਮੀਨ ਵਿਕਾਊ ਆ, ਰੇਟ 14 ਲੱਖ ਸਾਰੇ ਦਾ, ਏਰੀਆ ਮੁਕਤਸਰ। 14 ਲੱਖ ਰੁਪਇਆ ਸਾਰੇ ਦਾ ਰੇਟ ਰੱਖਿਆ ਗਿਆ ਜੀ। ਇੱਕ ਕਿੱਲਾ ਤੇ 4 ਕਨਾਲਾਂ ਜ਼ਮੀਨ ਵਿਕਾਊ ਆ। 76588 25445, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਵੀਡੀਓ ਨੂੰ ਅੱਗੇ ਸ਼ੇਅਰ ਤੇ ਲਾਈਕ ਕਰ ਦਿਓ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ। ਜਲਦੀ ਲੈ ਕੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ। ਅੱਗੇ ਵੀ ਇੱਕ ਵੀਡੀਓ ਜੀ ਜ਼ਰੂਰ ਦੇਖ ਲਿਓ।
12 6.5 ਟਰਾਲੀ ਹੈ ਇਹ, 12 6.5 ਟਰਾਲੀ ਹੈ, ਜੈਕ ਵਾਲੀ ਟਰਾਲੀ ਹੈ ਇਹ। ਨੰਬਰ ਹੈਗਾ 82 83 86 42 59, ਅਮਰਗੜ੍ਹ ਖੜੀ ਹੈ, 1,35,000 ਦੀ ਦੇਣੀ ਹੈ। ਨੰਬਰ ਹੈਗਾ 82 83 86 42 59, ਅਮਰਗੜ੍ਹ ਟਰਾਲੀ ਖੜੀ ਹੈ, 12 6.5 ਦੀ ਟਰਾਲੀ ਹੈ। ਜੈਕ ਹੈਵੀ ਜੈਕ ਲੱਗਿਆ, ਹਿੱਸਾ ਹੈਵੀ ਲੱਗਿਆ ਹੋਇਆ, ਵਧੀਆ ਟਰਾਲੀ ਹੈ।